ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ ਉਨੱਤੀ ਸਤੰਬਰ ਦੋ ਹਜ਼ਾਰ ਚੌਵੀ। ਅੱਜ ਬਾਸਮਤੀ ਦੇ ਜਿਹੜੇ ਰੇਟ ਰਹੇ ਨੇ ਮੰਡੀਆਂ 'ਚ, ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਕੀ ਕੀ ਰੇਟ ਰਹੇ ਨੇ ਬਾਸਮਤੀਆਂ ਦੇ। ਬਾਸਮਤੀ ਪੰਦਰਾਂ ਸੌ ਨੌ, ਸਤਾਰਾਂ ਅਠਾਰਾਂ, ਅਠਾਰਾਂ ਸੰਤਾਲੀ, ਇਹਨਾਂ ਦੇ ਕੀ ਰੇਟ ਨੇ ਮੰਡੀਆਂ 'ਚ, ਕੁਛ ਵੱਧ ਰਹੇ ਨੇ ਰੇਟ ਜਾਂ ਘੱਟ ਰਹੇ ਨੇ, ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਅਤੇ ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ 'ਤੇ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਤੇ ਹੁਣ ਆਪਾਂ ਮੰਡੀਆਂ ਦੇ ਰੇਟ ਸ਼ੁਰੂ ਕਰਦੇ ਹਾਂ ਜੀ, ਕੀ ਕੀ ਰੇਟ ਰਹੇ ਨੇ ਉਸ ਸੰਬੰਧੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਦੇ ਹਾਂ, ਪੰਜਾਬ ਦੀਆਂ ਮੰਡੀਆਂ 'ਚ ਕੀ ਰੇਟ ਰਹੇ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਪੰਦਰਾਂ ਜ਼ੀਰੋ ਨੌ ਦਾ ਰੇਟ ਰਿਹਾ ਛੱਬੀ ਸੌ ਅਠਾਨਵੇਂ ਰੁਪਏ ਅਤੇ ਸੱਤਰ ਹਜ਼ਾਰ ਜਿਹੜੀ ਬੋਰੀ ਆਪਣੀ ਵਿਕਣ ਲਈ ਆਈ ਹੈ। ਉਦੋਂ ਅੱਗੇ ਗੱਲ ਕਰਦੇ ਹਾਂ ਜੀ ਸਮਾਣਾ, ਜਿੱਥੇ ਪੰਦਰਾਂ ਜ਼ੀਰੋ ਨੌ ਬੋਲੀ 'ਤੇ ਵਿਕੀ ਆ ਅਠਾਈ ਸੌ ਸੱਤਰ ਰੁਪਏ, ਕੰਬਾਈਨ ਨਾਲ ਕੱਟੀ ਹੋਈ। ਅੱਗੇ ਗੱਲ ਕਰਦੇ ਹਾਂ ਜੀ ਕੋਟਕਪੂਰਾ, ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਜਿਹੜਾ ਲੱਗਿਆ ਪੰਦਰਾਂ ਜ਼ੀਰੋ ਨੌ ਸਤਾਈ ਸੌ ਪਚਾਨਵੇਂ ਰੁਪਏ ਅਤੇ ਉੱਥੇ ਹੀ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ ਕੋਟਕਪੂਰੇ ਮੰਡੀ 'ਚ ਅਠਾਰਾਂ ਸੰਤਾਲੀ ਲੱਗਿਆ ਤੇਈ ਸੌ ਸੱਠ ਰੁਪਏ। ਅੱਗੇ ਨਾਭੇ ਦੀ ਗੱਲ ਕਰਦੇ ਹਾਂ ਜੀ, ਪੰਦਰਾਂ ਜ਼ੀਰੋ ਨੌ ਉਹ ਲੱਗਿਆ ਜੀ ਅਠਾਈ ਸੌ ਪੈਂਹਠ ਰੁਪਏ। ਫਾਜ਼ਿਲਕਾ ਦੀ ਗੱਲ ਕਰੀਏ ਤਾਂ ਉੱਥੇ ਪੰਦਰਾਂ ਜ਼ੀਰੋ ਨੌ ਲੱਗਿਆ ਬੋਲੀ 'ਤੇ ਅਠਾਈ ਸੌ ਇੱਕੀ ਰੁਪਏ। ਬਟਾਲੇ ਦੀ ਪੰਦਰਾਂ ਜ਼ੀਰੋ ਨੌ ਲੱਗੀ ਆ ਸਤਾਈ ਸੌ ਵੀਹ ਰੁਪਏ। ਤਰਨ ਤਾਰਨ ਸਾਹਿਬ ਲੱਗੀ ਆ ਜੀ ਸਤਾਈ ਸੌ ਪਚਵੰਜਾ ਰੁਪਏ ਅਤੇ ਸੱਤਰ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ ਆ। ਅੱਗੇ ਮਲੇਰਕੋਟਲੇ ਦੀ ਗੱਲ ਕਰਦੇ ਹਾਂ ਜੀ, ਉੱਥੇ ਲੱਗੀ ਆ ਸਤਾਈ ਸੌ ਵੀਹ ਰੁਪਏ। ਸੋ ਕਿਸਾਨ ਵੀਰੋ, ਇਹ ਸਨ ਰੇਟ ਜਿਹੜਾ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਪੰਜਾਬ ਦੀਆਂ ਮੰਡੀਆਂ ਦੇ। ਅਤੇ ਹੁਣ ਹਰਿਆਣੇ ਦੀਆਂ ਮੰਡੀਆਂ 'ਚ ਜਿਹੜੇ ਆਪਾਂ ਰੇਟ ਕਰਦੇ ਹਾਂ ਜੀ, ਉੱਥੇ ਮਥੁਰਾ ਮੰਡੀ ਦੀ ਗੱਲ ਕਰੀਏ ਤਾਂ ਉੱਥੇ ਲੱਗੀ ਆ ਪੰਦਰਾਂ ਜ਼ੀਰੋ ਨੌ ਤੇਈ ਸੌ ਪੰਜਾਹ ਰੁਪਏ ਅਤੇ ਕੋਟਾ ਮੰਡੀ 'ਚ ਲੱਗੀ ਹੈ ਜੀ ਪੰਦਰਾਂ ਜ਼ੀਰੋ ਨੌ ਪੱਚੀ ਸੌ ਉਨਾਸੀ ਰੁਪਏ ਅਤੇ ਕੋਟਾ ਮੰਡੀ 'ਚ ਹੀ ਸਤਾਰਾਂ ਅਠਾਰਾਂ ਦੀ ਢੇਰੀ ਲੱਗੀ ਹੈ ਜੀ ਇਕੱਤੀ ਸੌ ਰੁਪਏ। ਖੈਰ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗੀ ਆ ਛੱਬੀ ਸੌ ਬਾਰਾਂ ਰੁਪਏ ਕੰਬਾਈਨ ਨਾਲ ਕੱਟੀ ਹੋਈ ਅਤੇ ਹੱਥ ਨਾਲ ਕੱਟੀ ਹੋਈ ਪੰਦਰਾਂ ਜ਼ੀਰੋ ਨੌ ਲੱਗੀ ਆ ਸਤਾਈ ਸੌ ਗਿਆਰਾਂ ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਅਤੇ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਵੀਰੋ, ਪੰਜਾਬ ਦੀਆਂ ਮੰਡੀਆਂ 'ਚ ਰੇਟ ਕੁਛ ਕੁਛ ਉੱਠੇ ਨੇ ਅੱਗੇ ਨਾਲੋਂ, ਦਸ ਤੋਂ ਲੈ ਕੇ ਜਿਹੜੇ ਪੰਜਾਹ ਰੁਪਏ ਸੱਠ ਰੁਪਏ ਤੱਕ ਜਿਹੜੇ ਪੰਜਾਬ ਦੀਆਂ ਮੰਡੀਆਂ 'ਚ ਰੇਟ ਕੁਛ ਉੱਠੇ ਨੇ। ਪਹਿਲਾਂ ਜ਼ਿਆਦਾ ਥੱਲੇ ਰਹਿ ਗਏ ਸੀ ਅਤੇ ਕੁਛ ਉੱਠੇ ਨੇ, ਅੱਗੇ ਹੀ ਵਧਣ ਦੀ ਉਮੀਦ ਆ। ਅਤੇ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਵੀ ਕਿਸਾਨਾਂ ਦੀ ਜਿਹੜੀ ਮਿਹਨਤ ਛੇ ਮਹੀਨੇ ਦੀ ਕੀਤੀ ਵੀ ਉਹ ਵਧੀਆ ਲੱਗੇ, ਵਧੀਆ ਉਹਨਾਂ ਨੂੰ ਮਿਲੇ ਰੇਟ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕਿਸਾਨ ਵੀਰੋ, ਲਾਈਕ ਵੀਡੀਓ ਨੂੰ ਬਹੁਤ ਘੱਟ ਆਉਂਦੇ ਨੇ। ਜੇ ਤੁਸੀਂ ਲਾਈਕ ਕਰੋਗੇ, ਸ਼ੇਅਰ ਕਰੋਗੇ ਤਾਂ ਵੀਡੀਓ ਹੋਰ ਕਿਸਾਨਾਂ ਤੱਕ ਵੀ ਪਹੁੰਚੂਗੀ। ਸੋ ਬੇਨਤੀ ਹੈ ਵੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜੇ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੀ ਡੇਲੀ ਡੇਲੀ ਵੀਡੀਓ ਆਪਣੇ ਬਾਸਮਤੀ ਦੇ ਰੇਟਾਂ 'ਤੇ ਆਉਂਦੀ ਰਹਿੰਦੀ ਹੈ ਅਤੇ ਅੱਗੇ ਆਪਣੇ ਕਿਸਾਨ ਵੀਰਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ ਜੀ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।